FM 90.4 Avtar Radio ਨੂੰ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਪ੍ਰੋਗਰਾਮ ਦੇ ਵਿੱਚ ਅੱਜ ਤੁਹਾਡੇ ਨਾਲ ਰੂਬਰੂ ਹਾਂ। ਸੋ ਪ੍ਰੋਗਰਾਮ ਦੇ ਵਿੱਚ ਅੱਜ ਗੱਲਾਂ ਬਾਤਾਂ ਜ਼ਿੰਦਗੀ ਦੇ ਸਫ਼ਰ ਤੇ ਕਰਾਂਗੇ। ਵੈਸੇ ਮੈਂ ਹਮੇਸ਼ਾ ਹੀ ਜ਼ਿੰਦਗੀ ਦਾ ਸਫ਼ਰ ਲੈ ਕੇ ਰੂਬਰੂ ਹੁੰਨੀ ਆ। ਜ਼ਿੰਦਗੀ ਦਾ ਸਫ਼ਰ ਹਰ ਇੱਕ ਦਾ ਵੱਖੋ ਵੱਖਰਾ ਹੁੰਦਾ ਆ, ਕੌੜੀਆਂ ਮਿੱਠੀਆਂ ਖੱਟ ਮਿੱਠੀਆਂ ਯਾਦਾਂ ਦੇ ਨਾਲ। ਜ਼ਿੰਦਗੀ ਦੇ ਹਰ ਪਹਿਲੂ ਨੂੰ ਜਾਣਨਾ ਵੀ ਜ਼ਰੂਰੀ ਹੁੰਦਾ ਆ, ਕਿਉਂਕਿ ਤੁਸੀਂ ਬੰਦੇ ਨੂੰ ਜਾਣਨਾ ਹੋਵੇ ਤਾਂ ਉਹਦੇ ਹਰ ਪਹਿਲੂ ਨੂੰ, ਛੋਟੀਆਂ ਛੋਟੀਆਂ ਗੱਲਾਂ ਨੂੰ ਜਾਣ ਕੇ ਜੇ ਕਰੋਗੇ ਤਾਂ ਜ਼ਿਆਦਾ ਵਧੀਆ ਆ। ਸੋ ਹੁਣ ਮੈਂ ਅੱਜ ਗੱਲਬਾਤ ਜਿਹੜੀ ਆ ਉਹ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਕਰਾਂਗੀ ਤੇ ਇਸ ਪ੍ਰੋਗਰਾਮ ਦਾ ਜਿਹੜਾ ਅਸਲੀ ਤੱਥ ਆ, ਅਸਲੀ ਨਿਚੋੜ ਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੀ। ਤਾਂ ਅੱਜ ਸਾਡੇ ਕੋਲ ਡਾਕਟਰ ਸਰਬਜੀਤ ਕੌਰ ਬਰਾੜ ਜੀ ਆਏ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀਆਂ ਵਿਚਾਰਾਂ ਵੀ ਲਵਾਂਗੇ। ਤਾਂ ਪਹਿਲਾਂ ਭੈਣ ਨੂੰ ਰੂਬਰੂ ਤਾਂ ਕਰ ਲਈਏ। ਭੈਣੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ।
ਕੀ ਹਾਲ ਆ?
ਬਹੁਤ ਵਧੀਆ, ਤੁਸੀਂ ਸੁਣਾਓ?
ਆਪਣਾ ਵੀ ਬਹੁਤ ਵਧੀਆ। ਕਿਵੇਂ ਚੱਲਦਾ ਫਿਰ ਆਪਣਾ ਸਾਰਾ?
ਬਹੁਤ ਵਧੀਆ ਚੱਲ ਰਿਹਾ ਜੀ।
ਮੇਰਾ ਨਾ ਪਹਿਲੇ ਸਵਾਲ ਹੈ, ਕਿਉਂਕਿ ਜਦੋਂ ਵੀ ਡਾਕਟਰ ਨਾਂ ਲੱਗਦਾ ਨਾ ਤਾਂ ਮੇਰੇ ਜ਼ਿਹਨ ਦੇ ਵਿੱਚ ਵੀ, ਸਾਰਿਆਂ ਦੇ ਸਰੋਤਿਆਂ ਦੇ ਵੀ ਜ਼ਿਹਨ ਦੇ ਵਿੱਚ ਆਉਂਦਾ ਵੀ ਡਾਕਟਰ, ਜਦੋਂ ਵੀ ਅਮਨ ਡਾਕਟਰ ਪੇਸ਼ ਕਰਦੀ, ਉਹ ਤਰ੍ਹਾਂ ਤਰ੍ਹਾਂ ਦੇ ਡਾਕਟਰ ਪੇਸ਼ ਕਰਦੀ ਆ ਨਾ। ਇੱਕ ਜੋ ਬੱਚਿਆਂ ਨੂੰ ਪੜ੍ਹਾ ਰਿਹਾ, ਇੱਕ ਜੋ ਸਾਨੂੰ ਸਿੱਖਿਆ ਦੇ ਰਿਹਾ, ਇੱਕ ਉਹ ਜੋ ਮਰੀਜ਼ਾਂ ਨੂੰ ਤਰ੍ਹਾਂ ਤਰ੍ਹਾਂ ਦੇ ਡਾਕਟਰ ਨੇ ਉਹ ਵੀ ਠੀਕ ਕਰ ਰਹੇ ਆ।
ਜੀ।
ਤੁਸੀਂ ਕਿਹੜੇ ਡਾਕਟਰ ਹੋ, ਪਹਿਲਾਂ ਇਹ ਸਰੋਤਿਆਂ ਨੂੰ ਦੱਸੋ।
ਹਾਂਜੀ, ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਜਿਹੜਾ ਹੈਗਾ ਇਹ ਡਾਕਟਰ ਹੈਗੀ ਆ, ਜਿਵੇਂ ਹੋਮਿਓਪੈਥੀ, ਆਯੁਰਵੈਦਿਕ ਤੇ ਡਿਲੀਵਰੀ ਕੇਸ ਵਗੈਰਾ, ਸਾਰੇ ਬੱਚਿਆਂ ਦੀ ਮੈਡੀਸਨ ਜਿਵੇਂ ਆ ਗਈ ਸਾਡੀ ਡਾਕਟਰੀ ਦੇ ਵਿੱਚ।
ਹੂੰ ਹੂੰ
ਮੈਂ ਹੋਮਿਓਪੈਥੀ ਡਿਗਰੀਆਂ ਕੀਤੀਆਂ ਔਰ ਆਯੁਰਵੈਦਿਕ BAMS।
ਜੀ।
ਹਾਂਜੀ।
ਤੇ ਹੋਮਿਓਪੈਥੀ ਤੇ ਕਹਿੰਦੇ ਕਿ ਐਵੇਂ ਦਾ ਡਾਕਟਰ ਆ ਕਿ ਉਹ ਦਵਾਈ ਤੋਂ ਪਹਿਲਾਂ ਗੱਲਾਂ ਦੇ ਨਾਲ ਹੀ ਬੰਦੇ ਨੂੰ ਠੀਕ ਕਰ ਦਿੰਦਾ ਆ।
ਜੀ ਬਿਲਕੁਲ।
ਡਾਕਟਰ ਦੇ ਕੋਲ ਜਾਂਦਿਆਂ ਹੀ ਉਹਦਾ ਚਿਹਰਾ ਦੇਖ ਕੇ ਤੇ ਬੁਲਾਉਣ ਦੇ ਤਰੀਕੇ ਨਾਲ ਹੀ ਉਹ ਬੰਦਾ ਅੱਧੇ ਜ਼ਿਆਦਾ ਠੀਕ ਹੋ ਜਾਂਦਾ। ਕੀ ਇਹ ਸੱਚ ਆ?
ਬਿਲਕੁਲ ਸੱਚ ਹੈ ਜੀ।
ਤੇ ਦੂਜੇ ਬੰਨੇ ਸਾਡੀ ਪੁਰਾਣੀ ਮੱਤ ਵਾ, ਉਹ ਕਹਿੰਦੀ ਆ ਕਿ ਜਿਹੜੇ ਡਾਕਟਰ ਆ ਉਹ ਹੋਮਿਓਪੈਥੀ ਦੇ, ਉਹ ਡਾਕਟਰਾਂ ਦਾ ਇਲਾਜ ਲੰਮਾ ਚੱਲਦਾ। ਤੇ ਅੱਜ ਦੇ ਯੁੱਗ ਦੇ ਵਿੱਚ ਇਹਨੂੰ ਤੁਸੀਂ ਗਲਤ ਕਹੋਗੇ ਜਾਂ ਸਹੀ ਕਹੋਗੇ?
ਨਹੀਂ, ਇਹ ਦੋ ਡਿਗਰੀਆਂ ਆ ਜਾਂਦੀਆਂ ਇਹਦੇ 'ਚ।
ਹੂੰ
ਇੱਕ ਤਾਂ ਇਲੈਕਟ੍ਰੋ ਹੋਮੋਪੈਥੀ ਹੈ, ਜਿਹੜੀ ਥੋੜਾ ਪ੍ਰੋਸੈਸ ਉਹਦਾ ਲੌਂਗ ਹੈ।
ਹੂੰ ਹੂੰ
ਇੱਕ ਹੈਗੀ ਆ ਹੋਮੋਪੈਥੀ, ਉਹਦਾ ਜਿਵੇਂ ਹਰੇਕ ਡਾਕਟਰ ਦੀ ਆਪਦੀ ਆਪਦੀ ਸੋਚ ਮੁਤਾਬਕ ਉਹਨੇ ਦੇਣੀ ਹੈ ਮੈਡੀਸਨ।
ਐਕਸਪੀਰੀਅੰਸ ਵਿੱਚ।
ਹਾਂਜੀ ਬਿਲਕੁਲ, ਕਿਉਂਕਿ ਹਰੇਕ ਡਾਕਟਰ ਦਾ ਆਪਦਾ ਨਜ਼ਰੀਆ ਹੈ, ਆਪਦੀ ਸੋਚ ਹੈ, ਆਪਦਾ ਟਰੀਟਮੈਂਟ ਦਾ ਤਰੀਕਾ ਹੈ।
ਜੀ।
ਜਿਹਦੇ ਵਿੱਚ ਉਹਨੇ ਆਪਦੇ ਤਰੀਕੇ ਨਾਲ ਜਿਹੜੀ ਮੈਡੀਸਨ ਦੇਣੀ ਆ। ਪਰ ਜਿਹੜੀ ਅਸੀਂ ਮੈਡੀਸਨ ਦਿੰਨੇ ਆ ਹੋਮੋਪੈਥੀ ਆ, ਬਿਲਕੁਲ ਉਹ ਜਿਵੇਂ ਮੰਨ ਲਓ ਵੀ ਹੱਥਾਂ ਤੇ ਸਰੋਂ ਜਮਾਉਂਦੀ ਆ, ਪਰ ਅਸੀਂ ਉਹਦੀ ਕਾਉਂਸਲਿੰਗ ਕਰਕੇ ਦਿੰਨੇ ਆ ਮੈਡੀਸਨ, ਜਿਹਦੇ ਵਿੱਚ ਪੇਸ਼ੈਂਟ ਨੂੰ ਕਹੀਦਾ ਵੀ ਤੁਸੀਂ 2 ਘੰਟੇ ਘੱਟੋ ਘੱਟ ਕੱਢ ਕੇ ਆਇਓ, ਕਾਹਲੀ ਨਹੀਂ ਕਰਨੀ।
ਹੂੰ ਹੂੰ ਹੂੰ।
ਉਹਦੀ ਕਾਉਂਸਲਿੰਗ ਕਰਦੇ ਆ ਅਸੀਂ, ਫਿਰ ਉਹਨੂੰ ਮੈਡੀਸਨ ਦਿੰਨੇ ਆ।
ਚਲੋ ਹੁਣ ਡਾਕਟਰ ਸਰਬਜੀਤ ਹੋਣਾ ਦੇ ਪਿਛੋਕੜ ਨੂੰ ਚੱਲਦੇ ਥੋੜਾ ਜਿਹਾ, ਥੋੜਾ ਨਹੀਂ ਬਹੁਤੇ ਚੱਲਦੇ ਆ।
ਜੀ।
ਜਿੱਥੇ ਤੁਸੀਂ ਹੱਸਣਾ ਖੇਡਣਾ ਸ਼ੁਰੂ ਕੀਤਾ, ਜਦੋਂ ਤੁਹਾਡਾ ਜਨਮ ਹੋਇਆ ਪਰਿਵਾਰ ਦੇ ਵਿੱਚ ਕੌਣ ਕੌਣ ਸੀ? ਤਾਂ ਆਪਣੇ ਨਾ ਨਿਆਣਿਆਂ ਦੇ ਵਿੱਚ ਹੁੰਦਾ ਆ ਕਿ ਤੁਸੀਂ ਕਿੰਨਵੇਂ ਕੁ ਨੰਬਰ ਤੇ ਸੀ?
ਜੀ, ਮੈਂ ਜਿਹੜਾ ਜਦੋਂ ਮੇਰਾ ਜਨਮ ਹੋਇਆ ਤੇ ਮੈਂ ਮਤਲਬ ਵੱਡੀ ਆ, ਜਿਹਨੂੰ ਪਲੇਠਾ ਬੱਚਾ ਕਹਿ ਦਿੰਦੇ ਆ ਆਪਾਂ।
ਹੂੰ, ਜੇਠਾ।
ਆ ਜੇਠਾ, ਹਾਂਜੀ। ਤੇ ਮੈਥੋਂ ਬਾਅਦ ਵਿੱਚ ਫਿਰ ਮੇਰੇ 3 ਸਿਸਟਰ ਹੋਰ ਹੋਈਆਂ, ਫਿਰ ਜਿਹੜੇ ਮੇਰੇ ਬ੍ਰਦਰ ਹੋਏ।
ਹੂੰ, ਠੀਕ ਹੈ ਜੀ।
ਅਸੀਂ 4 ਭੈਣਾਂ ਤੇ ਇੱਕ ਬ੍ਰਦਰ।
ਜੀ, ਤੇ ਪੜ੍ਹਾਈ ਦੇ ਵਿੱਚ ਸਭ ਤੋਂ ਜ਼ਿਆਦਾ ਹੁਸ਼ਿਆਰ ਕੌਣ ਸੀ?
ਪੜ੍ਹਾਈ 'ਚ ਇੱਕ ਤਾਂ ਮੇਰੀ ਚੌਥੇ ਨੰਬਰ ਵਾਲੀ ਭੈਣ ਤੇ ਇੱਕ ਮੈਂ।
ਹੂੰ।
ਉਹਨੇ ਵੀ
ਸੈਂਟਰ ਵਾਲੇ ਵਿਚਾਰੇ ਕੀ ਉਹ।
ਹੁਣ ਵੀ ਇਹ ਨਹੀਂ ਪਤਾ ਵੀ ਉਹਨਾਂ ਨੂੰ ਕੀ ਹੋ ਗਿਆ, ਤੇ ਚਾਂਸ ਤਾਂ ਉਹਨਾਂ ਨੂੰ ਵੀ ਮਿਲਿਆ ਵੀ ਸਾਡੇ ਨਾਲ ਹੀ ਉਹ ਲੱਗੇ ਹਨਾ, ਜਿਵੇਂ ਅਸੀਂ ਪੜ੍ਹਦੇ ਸਾਲ ਸਾਲ ਛੋਟੇ ਸੀ, ਤੇ ਉਹ ਨਹੀਂ ਪੜ੍ਹੀਆਂ ਅੱਗੇ, ਵੀ 10-10 ਕਰਕੇ ਉਹ ਹਟ ਗਏ, ਕਹਿੰਦੇ ਨਹੀਂ ਪੜ੍ਹਨਾ।
ਹੂੰ ਹੂੰ ਹੂੰ। ਘਰ ਦੇ ਕੰਮਾਂ ਦੇ ਵਿੱਚ ਜ਼ਿਆਦਾ ਕਿਹੜਾ ਪ੍ਰਪੇਅਰ ਸੀ ਤੇ ਗੁੱਡ ਜਿਹੜਾ ਬੱਚਾ ਆਪਣੇ ਕਹਿੰਦੇ ਹਨ, ਇੱਕ ਸ਼ਰਾਰਤੀ ਹੁੰਦਾ, ਇੱਕ ਬਹੁਤ ਗੁੱਡ ਬੱਚਾ ਹੁੰਦਾ, ਉਹ ਕਿਹੜੇ ਕਿਹੜੇ ਸੀ?
ਹੁਣ ਇਹ ਤਾਂ ਹੁਣ ਮੈਂ ਫਿਰ ਆਪਦੀ ਤਾਰੀਫ ਆਪ ਹੀ ਕਰੂੰਗੀ। ਇਹ ਤਾਂ
ਨਹੀਂ, ਕਰਨੀ ਵੀ ਚਾਹੀਦੀ ਆ, ਕਰਨੀ ਵੀ ਚਾਹੀਦੀ ਆ, ਬਣਦੀ ਆ।
ਵੈਸੇ ਤਾਂ ਅਸੀਂ ਸਾਰੇ ਭੈਣ ਭਰਾ ਹੀ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਨਾ ਵੀ ਠੀਕ ਆ, ਵਧੀਆ ਏ, ਤੇ ਵੀ ਕਈਆਂ ਨਾਲੋਂ ਵਧੀਆ ਸੋਝੀ ਆ ਸਾਨੂੰ ਪ੍ਰਮਾਤਮਾ ਨੇ ਦਿੱਤੀ।
ਹੂੰ ਜੀ।
ਪਰ ਫਿਰ ਵੀ ਜਿਹੜੇ ਅਸੀਂ ਕੰਮ ਕਾਜ ਨੂੰ ਜਿਹੜੇ ਅਸੀਂ 4 ਭੈਣ ਭਰਾ ਅਸੀਂ ਬਹੁਤ ਵਧੀਆ, ਤੇ ਇੱਕ ਜਿਹੜੀ ਮੇਰੀ ਸਿਸਟਰ ਮੇਰੇ ਤੋਂ ਛੋਟੀ, ਉਹ ਥੋੜਾ ਕੰਨੀ ਕਤਰਾਉਂਦੀ ਸੀ, ਹੋਰ ਅਸੀਂ ਸਾਰੇ ਵਧੀਆ ਹੀ ਠੀਕ ਆ।
ਹੂੰ ਹੂੰ। ਉਹਨੂੰ ਇਹ ਲੱਗਦਾ ਸੀ ਵੀ ਕੰਮ ਹੋ ਹੀ ਜਾਣਾ।
ਹੁਣ ਇਹ ਨਹੀਂ ਪਤਾ ਆਪਾਂ ਨੂੰ,
ਇਹ ਕਹਿ ਸਕਦੇ ਆਪਾਂ, ਨਹੀਂ ਮੈਂ ਕਹਿ ਸਕਦੀ ਆ, ਕਿਉਂਕਿ ਸਾਡੇ ਵਿੱਚ ਵੀ ਇਦਾਂ ਹੁੰਦੀ ਆ ਕਿ ਸਾਰੇ ਘਰਾਂ ਦੇ ਵਿੱਚ ਇੱਕ ਬੰਦਾ ਹੁੰਦਾ ਆ, ਉਹਨੂੰ ਕਹਿਣਾ ਕੋਈ ਨਹੀਂ ਹੋ ਹੀ ਜਾਣਾ, ਸਾਨੂੰ ਕੀ, ਮੈਨੂੰ ਕੀ ਫਿਕਰ ਲੈਣ ਦੀ ਲੋੜ ਆ।
ਹੋ ਸਕਦਾ ਹਾਂਜੀ, ਹੋ ਸਕਦਾ, ਹਾਂਜੀ ਹਾਂਜੀ।
ਹੈਗੀਆਂ ਨਾ ਵੱਡੀਆਂ ਛੋਟੀਆਂ ਹੈਗੀਆਂ ਹੀ ਆ। ਚਲੋ ਵਧੀਆ। ਤੇ ਸਰਬਜੀਤ ਭੈਣੇ, ਕਹਿੰਦੇ ਜਦੋਂ ਤੋਂ ਹੁਣ ਮੈਂ ਆਪਣੀ ਗੱਲ ਕਰਾਂ, ਕਿਉਂਕਿ ਥੋੜਾ ਜਿਹਾ ਮੈਨੂੰ ਘੁਮਾਉਂਗੀ ਗੱਲ ਨੂੰ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦੇ ਵੱਖਰੇ ਵੱਖਰੇ ਸ਼ੌਕ ਹੁੰਦੇ ਆ। ਕਿਸੇ ਨੂੰ ਪੇਂਟਿੰਗ ਦੇ ਵਿੱਚ ਜ਼ਿਆਦਾ ਸ਼ੌਕ ਹੁੰਦਾ ਆ, ਕਿਸੇ ਨੂੰ ਪੜ੍ਹਨਾ ਸ਼ੌਕ ਹੁੰਦਾ, ਕਿਸੇ ਨੂੰ ਗਾਉਣਾ ਸ਼ੌਕ ਹੁੰਦਾ ਆ ਨਾ, ਇਹ ਵੱਖਰੇ ਵੱਖਰੇ ਸ਼ੌਕ ਆ। ਤੁਹਾਡੇ ਵਿੱਚ ਕਿਹੜਾ ਜ਼ਿਆਦਾ, ਹੁਣ ਪੰਜਾਬੀ ਚ ਜੇ ਬਜ਼ੁਰਗਾਂ ਦੀ ਭਾਸ਼ਾ 'ਚ ਬੋਲਾਂ ਤਾਂ ਕਿਹੜਾ ਕੀੜਾ ਜ਼ਿਆਦਾ ਚੱਲਦਾ ਹੈ?
ਹੁਣ ਸ਼ੌਂਕ ਤਾਂ ਮੈਨੂੰ ਕਈ ਸੀਗੇ, ਜੇ ਐਵੇਂ ਮੈਂ ਤੁਹਾਨੂੰ ਦੱਸਣ ਲੱਗ ਗਈ ਤਾਂ ਵੀ।
ਨਹੀਂ, ਮੈਂ ਸਾਰੇ ਸੁਣਨੇ ਆ।
ਜਿਵੇਂ ਮੰਨ ਲਓ ਵੀ ਹੁਣ ਤਾਂ ਚਲੋ ਬਾਅਦ ਚ ਮੈਂ ਡਾਕਟਰ ਬਣ ਗਈ।
ਹੂੰ।
ਪਹਿਲਾਂ ਮੈਂ ਤੇ ਮੇਰੀ ਮਦਰ ਨੇ ਅਸੀਂ ਜਦੋਂ ਵੀ ਜਿਵੇਂ ਪਿੰਡਾਂ 'ਚ ਹੁੰਦਾ ਵੀ ਕੁੜੇ ਆਹ ਕੰਮ ਸਿੱਖ ਲਓ, ਉਹ ਸਿੱਖ ਲਓ, ਹਨਾ, ਕੱਢ ਲਓ, ਕੱਤ ਲਓ, ਕੀ ਕਰਨਾ ਪੜ੍ਹ ਕੇ, ਇਹ ਚੀਜ਼ ਉਹ ਸੀਗੀ ਸਾਡੇ ਵੇਲੇ।
ਹੂੰ, ਰਸੋਈ ਦਾ। ਹੂੰ। ਹੂੰ।
ਫਿਰ ਸਾਡੇ ਐਂ ਫਿਕਰ ਪਿਆ ਰਹਿੰਦਾ ਸੀ ਵੀ ਬਜ਼ੁਰਗਾਂ ਨੂੰ, ਦਾਦੀਆਂ ਨੂੰ ਕਿ ਚਾਰ ਨੇ ਤੇ ਵੀ ਹੁਣ ਇਹਨਾਂ ਨੂੰ ਆਪਾਂ ਦਾਜ ਦੇਣਾ ਹਨਾ, ਉਹ ਕਿਵੇਂ ਬਣੂਗਾ ਇੰਨਿਆਂ ਦਾ, ਤੇ ਵੀ ਇਕੱਠੀਆਂ ਹੀ ਕੁੜੀਆਂ ਤਾਂ ਜਵਾਨ ਹੋ ਜਾਂਦੀਆਂ ਤੇ ਫਿਰ ਇਕੱਠਿਆਂ ਨੂੰ ਹਨਾ ਮੁਸ਼ਕਲ ਹੋ ਜਾਂਦਾ।
ਹੂੰ। ਵੀ ਵਿਆਹੁਣੇ ਕਿੱਦਾਂ? ਹੂੰ। ਵੀ ਇਹ ਮਾਂ ਵੱਡੀਆਂ ਵੀ ਛੇਤੀ ਹੋ ਜਾਂਦੀ ਆ।
ਹਾਂਜੀ,
ਸ਼ਾਇਦ ਕਦੇ ਉਹ ਜ਼ਿਆਦਾ ਖਾਂਦੀਆਂ ਜਾਂ ਪਤਾ ਨਹੀਂ ਕੀ ਗੱਲ ਕਿਹਾ ਐਵੇਂ ਜ਼ਿਆਦਾ ਮੈਂ ਵੀ ਸੁਣਿਆ।
ਐਵੇਂ ਕਿਹਾ ਜਾਂਦਾ। ਹਾਂਜੀ।
ਹੂੰ।
ਤੇ ਫਿਰ ਜਿਹੜਾ ਸੀਗਾ ਜਦੋਂ ਵੀ ਸਾਨੂੰ ਗਰਮੀਆਂ ਦੀਆਂ ਛੁੱਟੀਆਂ ਹੋਣੀਆਂ, ਅਸੀਂ ਆਪਦਾ ਕੰਮ ਤਾਂ ਚਲੋ ਕਰਦੇ ਹੀ ਸੀ ਹਨਾ, ਸਕੂਲ ਦਾ, ਤੇ ਸਾਡੀ ਵੈਸੇ ਵੀ ਘਰ 'ਚ ਡਿਊਟੀ ਲੱਗੀ ਹੁੰਦੀ ਸੀ ਵੀ ਇਹਨੇ ਘੜਾ ਭਰਨਾ ਏ, ਇਹਨੇ ਝਾੜੂ ਲਾਉਣਾ ਹੈਗਾ, ਵੱਡੇ ਵੱਡੇ ਖੁੱਲੇ ਵਿਹੜੇ ਸੀ
ਹੂੰ। ਡੇਲੀ ਰੂਟੀਨ ਦਾ ਵੀ ਜਿਹੜਾ। ਹੂੰ। ਹੂੰ। ਇਹਨੇ ਰੋਟੀਆਂ ਬਣਾਉਣੀਆਂ ਤੇ ਇਹਨੇ ਪਸ਼ੂਆਂ ਵੱਲ ਕਰਨਾ।
ਤੇ ਏਦਾਂ। ਹਾਂਜੀ। ਤੇ ਫਿਰ ਅਸੀਂ ਜਿਹੜਾ ਦਰੀਆਂ ਲਾਉਂਦੇ ਸੀ, ਖੱਡੀ ਨਹੀਂ ਤਾਂ ਉਹ ਖੱਡੀ ਤਾਂ ਹੁੰਦੀ ਆ ਦੂਸਰੀ ਜਿਹੜੀ ਆਪਾਂ ਖੇਸ ਬੁਣਦੇ ਵਗੈਰਾ, ਉਹ ਵੀ ਮਦਰ ਬੁਣਦੇ ਸੀ ਨਾਲ।
ਖੱਡੀ। ਹੂੰ। ਹੂੰ। ਹੂੰ।
ਤੇ ਫਿਰ ਜਦੋਂ ਸਾਨੂੰ ਛੁੱਟੀਆਂ ਆ ਜਾਂਦੀਆਂ ਸੀ ਵੀ ਜਿਹੜਾ ਆਪਾਂ ਤਾਣਾ ਪਾ ਕੇ ਹਨਾ ਅੱਡੇ ਤੇ ਦੂਸਰਾ ਦਰੀਆਂ ਵਾਲਾ, ਉਹ ਫਿਰ ਅਸੀਂ ਬੁਣਦੇ ਸੀ।
ਹੂੰ।
ਮੈਂ ਬਹੁਤ ਬਣਾਈਆਂ।
ਕਿਹੜੇ ਕਿਹੜੇ ਡਿਜ਼ਾਈਨ ਪਾਏ, ਚੋਰੀ ਕਿਹੜੇ ਕਿਹੜੇ ਕੀਤੇ?
ਚੋਰੀ ਨਹੀਂ ਕੀਤੇ ਅਸੀਂ। ਜਦੋਂ ਵੀ ਮਤਲਬ ਸਾਡੇ ਪਿੰਡ 'ਚ ਕੋਈ ਕੁੜੀ ਵਹੁਟੀ ਵਿਆਹ ਕੇ ਆਉਣੀ ਨਵੀਂ, ਅਸੀਂ
ਇਹ ਮੈਨੂੰ ਲੱਗਦਾ ਅੱਜ ਦੀਆਂ ਨੂੰ ਪਤਾ ਹੀ ਨਹੀਂ ਹੋਣਾ। ਹੁਣ ਤਾਂ ਆਪਾਂ ਸੂਟਾਂ ਦੇ ਡਿਜ਼ਾਈਨਾਂ ਦੀ ਚੋਰੀ ਕਰਦੇ ਆ ਨਾ, ਪਹਿਲਾਂ ਉਦੋਂ ਕਿਸੇ ਨੇ ਘੁੱਗੀ ਪਾਈ ਹੁੰਦੀ, ਕਿਸੇ ਨੇ ਮੋਰ ਜਾਂ ਕਿਸੇ ਨੇ ਨਾ ਨਿੱਕੀ ਨਿੱਕੀ ਚਿੜੀਆਂ ਪਾਈਆਂ ਹੁੰਦੀਆਂ, ਉਹ ਵਾਲੇ
ਹਾਂਜੀ ਹਾਂਜੀ ਬਿਲਕੁਲ। ਝੋਲਿਆਂ ਦੇ ਨਮੂਨੇ ਪੱਖੀ ਦੇ ਦਿੰਦੇ ਨਹੀਂ ਸੀਗੇ ਵੀ ਉਹ ਕੁੜੀ ਨੇ ਗੁਆਂਢੀਆਂ ਦੀ ਨੇ ਬਣਾ ਲਈ, ਉਹਨਾਂ ਨੇ ਕਹਿਣਾ ਵੀ ਨਹੀਂ ਵੀ ਅਸੀਂ ਹੁਣ ਬਣਾ ਲਿਆ ਇਹ ਨਮੂਨਾ, ਵੀ ਅਸੀਂ ਇਹਨੂੰ ਵਾਇਰਲ ਨਹੀਂ ਕਰਨਾ ਹਨਾ, ਵੀ ਕਿਸੇ ਨੂੰ ਦੇਣਾ ਨਹੀਂ।
ਇੱਕੋ ਜਿਹਾ ਬਣਾਉਣਾ। ਹੂੰ। ਹੂੰ।
ਇੱਕ ਘਰ ਸਾਡੇ ਸੀਗਾ ਐਵੇਂ ਦਾ, ਜਿਹੜੇ ਕਹਿੰਦੇ ਸੀ ਵੀ ਅਸੀਂ ਨਹੀਂ ਦੇਣਾ ਨਮੂਨਾ, ਵੀ ਇਹ ਤਾਂ ਵੀ ਬਾਹਲਾ ਹੀ ਚੱਲ ਜੂਗਾ ਫਿਰ।
ਹੂੰ, ਇਹ ਸਾਡੀ ਰਹਿਣੀ ਨਹੀਂ ਟਾਰ।
ਫਿਰ ਜਦੋਂ ਕੋਈ ਵੀ ਪਿੰਡ 'ਚ ਹਨਾ ਵਿਆਹ ਹੀ ਨੂੰਹ ਆਉਣੀ ਕਿਸੇ ਦੇ, ਅਸੀਂ ਸਭ ਤੋਂ ਪਹਿਲਾਂ ਜਾਣਾ ਉਹਦਾ ਉਹ ਵਿਖਾਲਾ ਦੇਖਣ, ਬਈ ਉਹਦੀ ਭਾਈ ਲਿਆਓ ਚੱਕ ਕੇ ਆਪਾਂ ਬੁਣਾਂਗੇ ਇਹ ਹਨਾ।
ਹੂੰ। ਦਾਜ ਦੇਖਣ। ਹਾਂ। ਹੂੰ।
ਤੇ ਜਿਵੇਂ ਗੁੱਡਿਆਂ ਦੀਆਂ ਤੇ ਇੱਕ ਹੁੰਦੀ ਸੀਗੀ ਵੇਲਾਂ ਦੀ ਹਨਾ ਦਰੀ, ਫਿਰ ਘੁੱਗੀਆਂ, ਤੇ ਇੱਕ ਹੈਗੀ ਆ ਮੇਰੇ ਕੋਲੇ ਤੋਤਿਆਂ ਦੀ ਹੈਗੀ ਆ, ਬੜੀ ਉਹ ਵਧੀਆ ਬੁਣੀ ਹੋਈ।
ਹੂੰ। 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 ਆਪਦੇ ਹੱਥੀਂ ਬੁਣੀ ਹੋਈ।
ਅਸੀਂ ਹਾਂਜੀ, ਮੈਂ ਤੇ ਮੇਰੀ ਮਦਰ ਨੇ ਜਿਹੜੇ ਅਸੀਂ ਬੁਣੀਆਂ।
ਹੂੰ। ਕਿੰਨੇ ਟਾਈਮ ਚ ਲਾ ਲੈਂਦੇ ਸੀ ਦਰੀ ਦਾ?
ਮੈਨੂੰ ਲੱਗਦਾ ਵੀ ਹਫ਼ਤੇ 'ਚ ਅਸੀਂ ਬੁਣ ਦਿੰਦੇ ਸੀ।
ਕੰਮ ਕਾਜ ਦੇ ਨਾਲ ਨਾਲ।
ਹਾਂਜੀ, ਕਿਉਂਕਿ ਸਾਡੇ ਪਸ਼ੂ ਬਹੁਤ ਸੀ।
ਤੇ ਸਮਾਨ ਕੌਣ ਲਿਆ ਕੇ ਦਿੰਦਾ ਹੁੰਦਾ ਸੀ?
ਕਿਉਂਕਿ
ਸਮਾਨ ਮਦਰ ਹੀ ਆਉਂਦੀ ਸੀ, ਮਾਤਾ ਹੀ ਮੇਰੀ ਇੱਥੇ ਬਾਘੇ ਪੁਰਾਣੇ ਸੀ, ਪੱਕੇ ਰੰਗਾਂ ਦੀ ਦੁਕਾਨ ਲਿਖਿਆ ਹੁੰਦਾ ਸੀ ਉਦੋਂ, ਤੇ ਉੱਥੋਂ ਹੀ ਉਹਦੇ ਤੇ ਆਹ ਹੀ ਨਾਂ ਲਿਖਿਆ ਹੁੰਦਾ ਸੀ ਵੀ ਪੱਕੇ ਰੰਗਾਂ ਦੀ ਦੁਕਾਨ ਬਾਘੇ ਪੁਰਾਣੇ।
ਹੂੰ ਹੂੰ
ਉਹ ਹਜੇ ਵੀ ਆ, ਹੁਣ ਉਹਨਾਂ ਨੇ ਬਹੁਤ ਵੱਡਾ ਸ਼ੋਰੂਮ ਸਟੋਰ ਵਾਂਗੂ ਵਧੀਆ ਬਣਾ ਲਿਆ।
ਬਣਾ ਲਿਆ।
ਤੇ ਉੱਥੋਂ ਉਹ ਰੰਗ ਜਿਹੜੇ ਜਾਂ ਸੀਗੇ ਗਿਆਨ ਚੰਦ ਦੇ ਰੰਗ ਇੱਥੇ ਆਪਣੇ ਮੋਰੀ ਬਾਜ਼ਾਰ 'ਚ ਮੋਗੇ।
ਮੈਨੂੰ ਲੱਗਦਾ ਕਿ ਅੱਜ ਕੱਲ ਸਾਨੂੰ ਨਾਮ ਹੀ ਨਹੀਂ, ਕਈਆਂ ਨੂੰ ਗੁਆਂਢੀਆਂ ਦੀਆਂ ਦੁਕਾਨਾਂ ਦਾ ਨਾਂ ਨਹੀਂ ਪਤਾ ਹੋਣਾ, ਤਾਂ ਭੈਣ ਨੂੰ ਆਪਦੇ ਸਮੇਂ ਦੀਆਂ ਕਿੰਨੀਆਂ ਪੁਰਾਣੀਆਂ ਦੁਕਾਨਾਂ ਦਾ ਨਾਂ ਪਤਾ ਜਿਹੜੀਆਂ ਸਭ ਤੋਂ ਮਸ਼ਹੂਰ ਹੈ ਨਾ।
ਹਾਂਜੀ, ਨਹੀਂ, ਗਿਆਨ ਚੰਦ ਰੰਗਾਂ ਵਾਲੇ ਉਹਨਾਂ ਦੇ ਗਾਹਾਂ ਬੇਟੇ ਨੂੰਹ ਜਿਹੜੇ ਉਹ ਹੈਗੇ ਨੇ, ਬਹੁਤ ਵੱਡੇ ਨਾਮੀ ਡਾਕਟਰ ਨੇ ਮੋਗੇ 'ਚ।
ਹੂੰ ਹੂੰ ਵਾਹ, ਉਹ ਵੀ ਡਾਕਟਰ ਆ।
ਤੇ ਹਾਂਜੀ, ਉਹ ਸਕੈਨ ਸੈਂਟਰ ਵੀ ਆ ਉਹਨਾਂ ਦਾ, ਤੇ ਉਹ ਵੈਸੇ ਵੀ ਉਹ ਜਿਵੇਂ ਦੂਰਬੀਨ ਦੇ ਆਪਰੇਸ਼ਨ ਵਗੈਰਾ।
ਹੂੰ
ਤੇ ਜਿਹੜਾ ਮੈਂ ਇਹ ਮਦਰ ਮੇਰੇ ਜਾਂ ਤਾਂ ਇੱਥੋਂ ਲੈ ਕੇ ਜਾਂਦੇ ਸੀ ਗਿਆਨ ਚੰਦ ਰੰਗਾਂ ਵਾਲੇ ਦੇ, ਤੇ ਜਾਂ ਫਿਰ ਉਹ ਬਾਘੇ ਪੁਰਾਣੇ ਉਹ ਪੱਕੇ ਰੰਗਾਂ ਦੀ ਦੁਕਾਨ।
ਹੂੰ ਸਾਰੇ ਸਰੋਤਿਆਂ ਨੇ ਕਹਿਣਾ ਕਿ ਭੈਣ ਨੇ ਇਹ ਤਾਂ ਦੱਸ ਦਿੱਤਾ ਵੀ ਬਾਘੇ ਪੁਰਾਣੇ ਤੋਂ ਪਹਿਲਾਂ ਇਹ ਦੱਸਿਆ ਨਹੀਂ ਵੀ ਮੇਰਾ ਜਨਮ ਭੂਮੀ, ਮੇਰਾ ਪਿੰਡ ਕਿਹੜਾ?
ਉਹ ਮੇਰਾ ਪਿੰਡ ਮੋਗੇ ਦੇ ਜਮਾਂ ਹੀ ਨਾਲ ਹੈ, ਜਿਵੇਂ 8 ਕਿਲੋਮੀਟਰ ਹੋਊਗਾ ਝੰਡੇ ਵਾਲਾ।
ਝੰਡੇ ਵਾਲਾ।
ਹਾਂਜੀ।
ਤੇ ਤਹਿਸੀਲ ਕਿਹੜੀ ਪੈਂਦੀ ਹੈ?
ਤਹਿਸੀਲ ਮੋਗਾ ਹੀ, ਜ਼ਿਲ੍ਹਾ ਵੀ ਮੋਗਾ।
ਵਾਹ।
ਹਾਂਜੀ।
ਤੇ ਜਿਹੜੀ ਤੁਹਾਡੀ ਸਟੱਡੀ ਸੀ ਉਹ ਪਿੰਡ ਦੇ ਸਰਕਾਰੀ ਸਕੂਲ 'ਚ, ਕਿਉਂਕਿ ਉਸ ਟਾਈਮ ਤਾਂ ਮੈਨੂੰ ਨੀ ਲੱਗਦਾ ਕੋਈ ਪ੍ਰਾਈਵੇਟ ਹੋਊਗਾ।
ਨਹੀਂ, ਉਦੋਂ ਸਰਕਾਰੀ 'ਚ ਹੀ, ਕਿਸੇ ਅਮੀਰ ਹੋਵੇ ਕੋਈ ਗਰੀਬ ਹੋਵੇ ਕੋਈ, ਸਭ ਦੀ ਸਟੱਡੀ ਉੱਥੇ ਹੀ ਹੁੰਦੀ ਸੀ।
ਭੈਣੇ, ਕਦੇ ਇਦਾਂ ਹੋਇਆ ਸੀ, ਕਿਉਂਕਿ ਉਸ ਟਾਈਮ ਤੇ ਤਾਂ ਆਪਾਂ ਸਾਰੇ ਨਲਕਾ ਹੀ ਵਰਤਦੇ ਸੀ ਨਾ, ਤਾਂ ਜਿਹੜਾ ਮਾਲ ਡੰਗਰ ਆ ਜਾਂ ਮਿੱਟੀ ਫੇਰਨੀ ਆ, ਉਦੋਂ ਪਾਣੀ ਬਹੁਤ ਗੇੜਨਾ ਪੈਂਦਾ ਸੀ ਕਦੇ, ਕਿਉਂਕਿ ਉਹ ਟਾਈਮ ਇਦਾਂ ਦੇ ਸੀ ਕਿ ਜਦੋਂ ਗਰਮੀਆਂ ਦੇ ਦਿਨ ਹੁੰਦੇ ਸੀ ਤੇ ਪਾਣੀ ਥੱਲੇ ਚਲੇ ਜਾਂਦਾ ਸੀ, ਹਥੜੀ ਇੱਕਦਮ ਵੱਜਦੀ ਸੀ, ਨੱਕ ਬੁੱਲ ਦੰਦ ਕਦੇ ਟੁੱਟਾ?
ਨੱਕ ਬੁੱਲ ਦੰਦ ਨਹੀਂ ਟੁੱਟਿਆ, ਪਰ ਸਾਡਾ ਲਹੂ ਬੜਾ ਪੀਤਾ ਨਲਕੇ ਨੇ।
ਕਿਉਂ?
ਬਈ ਬਸ ਪਸ਼ੂ ਜ਼ਿਆਦਾ ਰੱਖੇ ਹੋਏ ਸੀ, ਤੇ ਕਈ ਵਾਰੀ ਸਾਨੂੰ, ਕਈ ਵਾਰੀ ਨਹੀਂ, ਸਾਨੂੰ ਬਹੁਤ ਵਾਰੀ ਜਿਹੜਾ ਉਹ ਪਸ਼ੂ ਜਿਹੜੇ ਮਾਲ ਪਿਆਉਣਾ ਪੈਂਦਾ ਸੀ।
ਹੂੰ
ਤੇ ਸਾਡਾ ਨਲਕਾ ਵੀ ਏਡਾ ਬੰਦੇ ਜਿੱਡਾ ਸੀ ਉੱਚਾ ਹਨਾ, ਉਹ ਥੋੜੇ ਦਿਨ ਹੀ ਉਹਦੀ ਬੋਕੀ ਖਰਾਬ ਹੋਈ ਰਹਿਣੀ, ਕਿਉਂਕਿ ਸਾਡੇ ਪਰਿਵਾਰ ਜੁਆਇੰਟ ਵਾਂਗੂ ਸੀਗੇ।
ਵਾਹ, ਪਾਣੀ। ਹੂੰ
ਦਾਦੇ ਦਾ ਭਰਾ ਜਿਹੜਾ ਉਹਨਾਂ ਦੇ ਤੇ ਸਾਡੇ ਮਤਲਬ ਵਿਚਕਾਰ ਆਏ ਕੰਧ ਨਹੀਂ ਹੈਗੀ ਸੀ, ਤੇ ਉਹ ਨਾ ਲੱਗਿਆ ਹੋਇਆ ਸੀ ਨਲਕਾ ਵਿਚਾਲੇ ਦੋਨਾਂ ਘਰਾਂ ਦੇ, ਦੋਨੇ ਘਰ ਮਤਲਬ ਵਰਤਦੇ ਸੀ ਪਾਣੀ, ਤੇ ਫਿਰ ਉਹ ਛੇਤੀ ਖਰਾਬ ਵੀ ਹੋਇਆ ਰਹਿੰਦਾ ਸੀ।
ਹੂੰ ਜੀ। ਹੂੰ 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 ਬੁੱਕੀ ਵਿਚਾਰੀ ਖਤਮ ਹੋਈ ਰਹਿੰਦੀ ਹੈ।
ਹਾਂ, ਤੇ ਫਿਰ ਉਹਦੇ ਵਿੱਚੋਂ ਹੀ ਲੋ ਕੱਢ ਕੱਢ ਸਾਡੀਆਂ ਅੱਖਾਂ 'ਚ ਪਾਉਣੇ, ਉਹ ਚੰਮ ਦੀ ਜਿਹੜੀ ਬੋਕੀ ਉਹਦੇ ਬੜੇ ਵਧੀਆ ਹੁੰਦੇ ਆ, ਜਿਹੜਾ ਲੋ ਹੁੰਦੀ ਆ ਬੱਚਿਆਂ ਦੇ ਪਾਉਣੀ, ਤੇ ਉਹਦੀ ਲੋ ਸਾਡੇ ਪਾਉਣੀ ਕੱਢ ਕੱਢ, ਉਹ ਬੋਕੀ ਪਿੱਤਲ ਦੇ ਨਾਲ ਜਦੋਂ ਰਗੜਦੀ ਸੀ, ਪਿੱਤਲ ਦੀ ਬੋਕੀ ਪਾਉਂਦੇ ਸੀ।
ਹੂੰ ਹੂੰ ਹੂੰ
ਤੇ ਉਹ ਵੀ ਚੀਜ਼ ਅਸੀਂ ਮਤਲਬ ਸਾਡੇ ਨਾਲ ਹੋਈ ਆ। ਤੇ ਪਰ ਉਹਨੇ ਨਲਕੇ ਨੇ ਤਾਂ ਸਾਡਾ ਬਹੁਤ ਲਹੂ ਪੀਤਾ, ਅਸੀਂ ਟਲਦੇ ਰਹਿਣਾ ਵੀ ਹੁਣ ਸਾਨੂੰ ਮਤਲਬ ਨਾ ਇਹ, ਹਾਂ ਵੀ ਸਾਨੂੰ ਵੱਖੀਆਂ ਚੜ ਜਾਣਗੀਆਂ।
ਹੂੰ ਗੇੜਨ ਦੀ ਵਾਰੀ ਨਾ ਆਵੇ ਹਨਾ। ਨਹੀਂ, ਵੈਸੇ ਸਾਡਾ ਹੁੰਦਾ ਸੀਗਾ ਕਿ 12 ਮੱਝਾਂ ਸੀ ਨਾ, 12 ਨੂੰ ਪਾਣੀ ਵੀ ਢਾਉਣਾ ਤੇ ਨਵਾਉਣਾ ਵੀ।
ਹਾਂ।
ਨਵਾਉਣ ਦਾ ਸ਼ੌਂਕ ਸਾਡੇ ਭਰਾ ਨੂੰ ਇਦਾਂ ਦਾ ਹੁੰਦਾ ਸੀ ਕਿ ਜਿਹੜੀ ਬੂਰੀ ਮੱਝ ਆ ਜਾਂ ਕਾਲੀ ਆ ਨਾ, ਸਾਬਣ ਲਾ ਲਾ ਨਵਾਉਣਾ। ਤੇ ਗੇੜਨ ਦੀ ਵਾਰੀ ਮੇਰੇ ਗਰੀਬ ਦੀ ਵੀ ਆ ਜਾਂਦੀ ਸੀ।
ਹਾਂ।
ਤੇ ਦੰਦ ਵੀ ਬੜੇ ਤੜਾਏ, ਤੇ ਦੰਦਾਂ ਦੇ ਨਾਲ ਨਾਲ ਕਈ ਵਾਰ ਠੋਡੀਆਂ ਹਨਾ, ਕੂਹਣੀਆਂ, ਬੜਾ ਕੁਝ ਹੋਇਆ। ਤਾਂ ਕਈ ਵਾਰ ਘੜੇ ਜਦੋਂ ਸਾਡਾ ਨਲਕਾ ਚੱਲਦਾ, ਕਿਸੇ ਹੋਰ ਦਾ ਲਾਗੇ ਗਾਣ ਤੇ ਨਹੀਂ ਚੱਲਦਾ, ਤੇ ਘੜੇ ਲਿਜਾਣ ਲੱਗੀਆਂ ਬੂਹੇ ਦੇ ਵਿੱਚ ਤੋੜ ਕੇ ਵੀ ਜਾਂਦੀਆਂ ਰਹੀਆਂ।
ਹੂੰ।
ਤੁਹਾਡੇ ਵੀ ਏਦਾਂ ਹੁੰਦਾ ਰਿਹਾ?
ਆਮ ਹੀ ਹੁੰਦਾ ਸੀ ਉਦੋਂ ਇਹ ਚੀਜ਼, ਕਿਉਂਕਿ ਉਦੋਂ ਕਿਹੜੀ ਟੂਟੀ, ਕਿਹਦੇ ਟੂਟੀ, ਕੋਈ ਵੱਡੇ ਵੱਡੇ ਘਰ ਦੇ ਟੂਟੀ ਨਹੀਂ ਹੁੰਦੀ ਸੀ, ਕੁਛ ਵੀ ਨਹੀਂ ਸੀ, ਆਪਾਂ ਜਾਣਦੇ ਹੀ ਨਹੀਂ ਸੀ।
ਇਹ ਟੂਟੀਆਂ। ਹੂੰ
ਸਿਰਫ ਮੈਨੂੰ ਲੱਗਦਾ ਵਾਟਰ ਵਰਕਸ ਤੇ ਆਪਾਂ ਸੁਣੀ ਸੀ ਵੀ ਇੱਥੇ ਟੂਟੀ ਲੱਗੀ ਹੋਈ ਆ, ਜੇ ਇੱਥੋਂ ਪਾਣੀ ਜਾਂਦਾ ਹਨਾ।
ਹੂੰ ਹੂੰ।
ਨਹੀਂ, ਆਪਾਂ ਸੁਣੀ ਨਹੀਂ ਸੀ ਕਦੇ ਵੀ ਟੂਟੀ ਵੀ।
ਨਹੀਂ, ਟੂਟੀਆਂ ਵਾਲਾ ਨਹੀਂ ਸੁਣਿਆ ਤਾਂ।
ਹਾਂਜੀ, ਕਿਉਂਕਿ ਉਹ ਜਿਹੜੀ ਆਪਾਂ ਗੇੜਦੇ ਰਹੇ ਆ ਨਾ ਨਲਕਾ, ਉਹਦੇ ਨਾਲ ਆਪਣੇ ਸਿਰ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਆਪਣੀ ਵਰਜਿਸ਼ ਹੁੰਦੀ ਸੀ।
ਹੂੰ।
ਤੇ ਉਹ ਇੱਕ ਬੈਸਟ ਵੀ ਸੀ ਵੀ ਆਪਣੇ ਜਿਵੇਂ ਹਾਰਟ ਦਾ ਜਿਹੜਾ ਹੈਗਾ ਉਹਦਾ ਸਰਕਲ ਵੀ ਵਧੀਆ ਚੱਲਦਾ ਸੀ ਸਾਰਾ।
ਤੇ ਪੱਠੇ ਕੁਤਰਨ ਵਾਲੀ ਮਸ਼ੀਨ ਵੀ ਕਿਹੜੀ ਆ?
ਉਹ ਵੀ ਗੇੜੀ ਆ, ਹਾਂਜੀ। ਇੱਕ ਸਾਡੇ ਇੱਕ ਹੋਰ ਸੀ ਬਈ ਜਿਹੜਾ ਹੁੰਦਾ ਨਾ ਵੀ ਇੰਜਣ ਤੇ ਫਿਰ ਲਾ ਲਈ ਮਸ਼ੀਨ, ਉਹ ਆਪਾਂ ਇੰਜਣ ਹੀ ਹੁੰਦਾ ਜਨਰੇਟਰ, ਪਤਾ ਨਹੀਂ ਇੰਜਣ ਹੁੰਦਾ।
ਵਾਰੀ ਕਿੰਨੀ? ਹੂੰ। ਪੱਠੇ ਕੁਤਰਨ ਵਾਲੀ ਛੋਟਾ ਪੀਟਰ ਵਗੈਰਾ।
ਹਾਂਜੀ, ਜਦੋਂ ਉਹਦੇ ਤੇ ਲਾ ਲਈ ਨਾ, ਤੇ ਉਹ ਭਾਈ ਸਾਨੂੰ ਸਾਈਡ ਜੀ ਤੇ ਉਹਦੇ ਕੁੱਪਾ ਜਿਹਾ ਲੱਗਿਆ ਹੁੰਦਾ, ਤੇ ਹੁਣ ਤਾਂ ਭੁੱਲ ਗਏ ਹਨਾ ਉਹਨੂੰ ਕੀ ਕਹਿੰਦੇ।
ਹੂੰ।
ਤੇ ਉਹਦੇ ਵਿੱਚ ਨਾ ਸਾਨੂੰ ਪਾਣੀ ਪਾਉਣ ਨੂੰ ਖੜਾ ਛੱਡਣਾ, ਉਹ ਘੰਟਾ ਪੱਠੇ ਨਾ ਕੁਤਰੇ ਜਾਣੇ, ਉਹ ਪੀਕ ਜੀ ਫੜ ਕੇ ਕਹਿਣਾ ਪਾਣੀ ਪਾਓ ਇਹਦੇ ਚ, ਇੱਕ ਜਾਣਾ ਆ ਕੇ।
ਹਾਂ, ਨਹੀਂ ਤੇ ਤੁਸੀਂ ਉਹ ਲਾਈ ਨਹੀਂ ਸੀ ਹੋਈ ਸੀ ਡਰਮੀ ਵਗੈਰਾ ਪਾਣੀ ਲਈ, ਨਾਲ ਨਾਲ ਹੀ ਪਾਉਂਦੇ ਸੀ?
ਨਾਲ ਨਾਲ ਹੀ ਉਹਦੇ ਉੱਤੇ ਉਹ ਪੀਕ ਜੀ ਵੀ ਨਹੀਂ ਸੀ, ਜਿਵੇਂ ਬੋਤਲ ਨਹੀਂ ਕੱਟ ਕੇ ਉਹਨੂੰ ਮੂਧੀ ਕਰਕੇ ਪੈਪ ਦੇ ਉੱਤੇ ਚੜਾ ਲਈ ਉਹਦੇ, ਤੇ ਉਹਦੇ ਵਿੱਚ ਦੀ ਫਿਰ ਪਾਣੀ ਉਹ ਠੰਡਾ ਕਰਦੀ ਸੀ ਸ਼ਾਇਦ ਉਹਨੂੰ, ਹਨਾ, ਜਨਰੇਟਰ ਨੂੰ ਤੇ ਇੰਜਣ ਨੂੰ।
ਹੂੰ ਹੂੰ ਹੂੰ, ਠੰਡਾ ਕਰਦੀ ਹਾਂ।
ਤੇ ਉਹਦੇ ਉੱਥੇ ਫਿਰ ਵਾਰੀ ਨਾਲ ਹੁਣ ਕਹਿਣਾ ਵੀ ਅੱਜ ਉਹਦੀ ਵਾਰੀ, ਅੱਜ ਉਹਦੀ।
ਜੇ ਹੈਪੀ ਵਰਗੇ ਜਾਂ ਛੋਟੇ ਬੱਚੇ ਵਰਗੇ ਨੂੰ ਕਿਹਾ ਜਾਵੇ ਕਿ ਤੂੰ ਆਹ ਕੰਮ ਕਰ ਤੇ।
ਸਭ ਇਹ ਚੀਜ਼ਾਂ ਨਾ ਸਬਰ ਸਿਖਾਉਂਦੀਆਂ ਸੀ ਆਪਾਂ ਨੂੰ, ਬਈ ਉਹ ਘੰਟਾ ਹਨਾ ਉਹਨੂੰ ਫੜ ਕੇ ਆਪਾਂ ਕਿਵੇਂ ਬਹੁਤ ਔਖਾ ਹੈ, ਬਾਂਹ ਥੱਕ ਜਾਂਦੀ, ਭਾਵੇਂ 20 ਮਿੰਟ ਲੱਗ ਜਾਣ, ਅੱਧਾ ਘੰਟਾ ਲੱਗ ਜੇ ਪੱਠੇ ਕੁਤਰਨ ਨੂੰ ਤੁਹਾਨੂੰ।
ਹੂੰ। ਇਹ ਮਾਲ ਦੇ ਹਿਸਾਬ ਦੇ ਨਾਲ ਸੀਗਾ। ਹਾਂ,
ਹਾਂ, ਤੁਹਾਨੂੰ ਉਹ ਫੜ ਕੇ ਖੜਨਾ ਪੈਂਦਾ ਸੀ ਪਾਣੀ ਪਾਉਣ।
ਨਹੀਂ ਹੱਥੀ ਨਹੀਂ ਗੇੜਿਆ, ਹੱਥੀ ਨਹੀਂ ਗੇੜੀ ਮਸ਼ੀਨ ਉਹ
ਹੱਥੀਂ ਵੀ ਗੇੜਿਆ।
ਮਸ਼ੀਨ ਜਿਹੜੀ ਹੱਥ ਕੁਤਰੀ ਵਾ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਉਦੋਂ ਜਿਵੇਂ ਹੁਣ ਤਾਂ ਨਾ ਆਪਾਂ ਐਂ ਕਰ ਲੈਂਦੇ ਆਹ ਕੰਮ ਮੈਂ ਨਹੀਂ ਕਰਨਾ, ਉਹ ਸਾਰੇ ਕੰਮ ਕਰਦੇ ਸੀ ਬੁੜੀਆਂ।
ਹੂੰ
ਮੈਨੂੰ ਲੱਗਦਾ ਵੀ ਸਾਡੀਆਂ ਮਾਵਾਂ ਤੱਕ ਝੋਨੇ ਲਾਉਣ ਜਾਂਦੀਆਂ ਸੀ, ਕੋਈ ਏਦਾਂ ਦਾ ਨਹੀਂ ਸੀ।
ਹੂੰ
ਹਾੜੀ ਵਢਾਉਣ ਜਾਣੀ ਸਾਰੇ ਪਰਿਵਾਰ ਨੇ, ਕਿੱਡੇ ਕਿੱਡੇ ਨਾਲ ਉਹਨਾਂ ਦੇ ਸੀਰੀਆਂ ਪਾਲੀਆਂ ਦੇ।
ਹੂੰ।
ਤੇ ਸਾਡੇ ਪੜਦਾਦਾ ਜੀ ਮੇਰੇ ਸਰਬਸੰਮਤੀ ਨਾਲ ਰਹੇ 30 ਸਾਲ ਸਰਪੰਚ।
ਜੀ।
ਤੇ ਉਹ ਦੇਖ ਲਓ ਵੀ ਮਤਲਬ ਬਹੁਤ ਨਾਈਸ ਪਰਸਨ ਸੀ ਤੇ ਕਦੇ ਵੀ ਏਦਾਂ ਨਹੀਂ ਆਏ ਮਹਿਸੂਸ ਕੀਤਾ ਸੀ ਕਿਸੇ ਨੇ ਵੀ ਅਸੀਂ ਬਈ ਸਰਪੰਚਾਂ ਦੀਆਂ ਨੂੰਹਾਂ ਜਾਂ ਕਿਵੇਂ।
ਹੂੰ
ਆਮ ਹੀ ਜਾਂਦੇ ਸੀ ਤੇ ਜਿਹੜੇ ਸਾਡੇ ਹਾਲੀ ਪਾਲੀ ਹੁੰਦੇ ਸੀ ਉਹਨਾਂ ਨੂੰ ਉਹਨਾਂ ਨੇ ਬਰਾਬਰ ਮਤਲਬ ਘਿਓ ਦੇ ਲੈ ਕੇ ਦੇਣੇ ਡੱਬੇ ਟੀਨ, ਬਈ ਇਹਨਾਂ ਨੇ ਕਮਾਉਣਾ ਸਾਡੇ ਖੇਤ 'ਚ।
ਹੂੰ ਜੀ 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 ਜੀ
ਤੇ ਉਦੋਂ ਐ ਤੇਰ ਮੇਰ ਨਹੀਂ ਹੁੰਦੀ ਸੀ ਬਾਹਲੀ।
ਜੀ। ਸਰਬਜੀਤ ਜੀ, ਹੁਣ ਆਉਂਦੇ ਆ ਕਿ ਇੱਕ ਥੋੜੀ ਜਿਹੀ ਨਟਖਟੀ ਵੱਲ ਗੱਲ ਵੀ, ਕਿਉਂਕਿ ਆਪਣੇ ਘਰਾਂ ਦੇ ਵਿੱਚ ਨਾ ਸਾਰੇ ਭੈਣ ਭਰਾਵਾਂ ਨੇ ਇੱਕ ਦੂਜੇ ਨੇ ਨਾ ਪੁੱਠੇ ਨਾਂ ਪਾਏ ਹੁੰਦੇ ਆ, ਸੁਭਾਵਿਕ ਹੀ ਆ, ਪਰ ਉਹ ਦੂਸਰਾ ਬੰਦੇ ਨੂੰ ਬੋਲਣ ਨਹੀਂ ਦਿੰਦਾ ਜਾਂਦਾ ਸੀ, ਸਿਰਫ ਆਪ ਘਰ ਦੇ ਬੋਲ ਲੈਣ ਬੋਲਣ, ਦੂਜਾ ਕਿੱਦਾਂ ਬੋਲ ਜਾਵੇ।
ਹਾਂਜੀ। ਹੂੰ।
ਤੁਹਾਡੇ ਘਰ ਦੇ ਵਿੱਚ ਇਦਾਂ ਦਾ ਕੋਈ ਬੰਦਾ ਵੀ ਹੈਗਾ ਸੀ ਜਿਹਨੇ ਮੈਨੂੰ ਪਾਇਆ ਹੋਇਆ ਸੀ ਪਰ ਉਹ ਬੋਲਦਾ ਨਹੀਂ ਸੀ, ਇੱਕ ਵਾਰੀ ਪਾ ਤਾਂ ਮੁੜ ਕੇ ਯਾਦ ਨਹੀਂ?
ਨਹੀਂ, ਐਵੇਂ ਦਾ ਕੁਛ ਨਹੀਂ ਸੀ।
ਹੂੰ। ਹੁਣ ਵੀ ਤੁਹਾਨੂੰ ਨਿੱਕੇ ਨਾਂ ਨਾਲ ਜਾਣਦੇ ਘਰ 'ਚ ਕਿ ਵੱਡੇ ਨਾਂ ਨਾਲ ਹੀ?
ਜਿਹੜਾ ਤਾਂ ਮੈਨੂੰ ਕੋਈ ਪਿੰਡੋਂ ਫੋਨ ਆਉਣਾ, ਮਤਲਬ ਜਿਹੜਾ ਤਾਂ ਮੈਨੂੰ ਰਾਣੀ ਕਹਿ ਕੇ ਫੋਨ ਆਉਣਾ, ਮੈਨੂੰ ਪਤਾ ਲੱਗ ਜਾਂਦਾ ਮੇਰੇ ਪੇਕਿਆਂ ਵੱਲੋਂ ਆ।
ਹੂੰ ਹੂੰ ਹੂੰ
ਜਿਹੜਾ ਕੋਈ ਮੈਨੂੰ ਸਰਬਜੀਤ ਕਹਿ ਕੇ ਆਉਣਾ, ਉਹ ਫਿਰ ਮੈਨੂੰ ਲੱਗ ਜਾਂਦਾ ਵੀ ਕੋਈ ਉਂਝ ਜਾਣ ਪਛਾਣ ਵਾਲਾ ਏ ਜਾਂ ਫਿਰ ਮੇਰੇ ਸਹੁਰਿਆਂ ਵੱਲੋਂ ਆ।
ਹੂੰ ਹੂੰ। ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਏਦਾਂ ਰਾਣੀ ਕਹਿੰਦੇ ਨੇ?
ਹਾਂਜੀ, ਬਹੁਤ ਜ਼ਿਆਦਾ।
ਰਾਣੀ ਕਿਹਾ ਕਿੰਨੇ ਸੀ ਪਹਿਲਾਂ ਸਭ ਤੋਂ?
ਹੁਣ ਇਹ ਤਾਂ ਫਿਰ ਮਾਵਾਂ ਘਰ ਦੇ ਪਹਿਲਾਂ ਉੱਥੋਂ ਹੀ ਸਟਾਰਟ ਹੁੰਦਾ, ਫਿਰ ਆਂਢ ਗੁਆਂਢ ਪਤਾ ਲੱਗ ਜਾਂਦਾ ਵੀ ਇੱਦਾਂ ਇਹ ਨਾਂ ਹੈਗਾ।
ਚਲੋ, ਸਰਬਜੀਤ ਹੁਣਾਂ ਦੀਆਂ ਗੱਲਾਂ ਆਪਾਂ ਬਹੁਤ ਜਾਣੀਆਂ, ਕਿਉਂਕਿ ਚੁਲਬੁਲੇ ਵੀ ਆ ਹਨਾ, ਤੇ ਹਾਰਡ ਵਰਕ ਵੀ ਆ, ਤੇ ਫੇਸ ਤੋਂ ਲੱਗਦੇ ਵੀ ਹੈਗੇ ਆ ਹਨਾ। ਤੇ ਹੁਣ ਆਉਂਦੇ ਆ ਕਿ ਭੈਣ ਸਾਡੀ ਨੂੰ ਪੜ੍ਹਨ ਦਾ ਸ਼ੌਕ ਨਹੀਂ, ਥੋੜੀ ਜਿਹੀ ਹੁਣ ਲਿਖਣੀ ਵਾਲੇ ਬੰਦੇ ਨੂੰ ਆਪਾਂ ਝਾਤ ਮਾਰੀਏ ਕਿ ਸਾਡੀ ਸਰਬਜੀਤ ਭੈਣ ਕਿੰਨਵੀਂ ਕਲਾਸ ਤੋਂ ਲੱਗੀ ਸੀਗੀ ਸਾਹਿਤ ਨੂੰ ਪੜ੍ਹਨ, ਤੇ ਕਿਹਨਾਂ ਨੇ ਪ੍ਰੇਰਿਤ ਕੀਤਾ ਜਾਂ ਕਿੱਥੋਂ ਚੇਟਕ ਲੱਗੀ ਤੁਹਾਨੂੰ?
ਜੀ, ਸਾਡੇ ਜਿਹੜਾ ਸਕੂਲ ਸੀ ਨਾ, ਪ੍ਰਾਇਮਰੀ ਦਾ ਅਲੱਗ ਸੀ ਤੇ ਬਾਅਦ ਚ ਹਾਈ ਅਲੱਗ ਹੋ ਗਿਆ ਹਨਾ, ਮਿਡਲ ਤੇ ਹਾਈ ਇੱਕੋ ਹੀ ਸੀ।
ਹੂੰ। ਮਿਡਲ ਵੱਖਰਾ ਹੋ ਗਿਆ। ਹੂੰ।
ਤੇ ਉਹਦੇ ਵਿੱਚ ਲਾਇਬ੍ਰੇਰੀ ਸੀ।
ਜੀ।
ਉੱਥੋਂ ਫਿਰ ਮੈਂ ਛੇਵੀਂ ਕਲਾਸ ਤੋਂ ਮਤਲਬ ਕਿਤਾਬਾਂ ਜਿਹੜੀਆਂ ਉਹ ਲੈ ਜਾਣੀਆਂ ਸਾਹਿਤ ਵਾਲੀਆਂ, ਕੋਈ ਕਹਾਣੀਆਂ ਦੀ ਹੋਣੀ ਜਾਂ ਕੋਈ ਜਿਵੇਂ ਆਪਣੇ ਹੋ ਗਏ ਲੇਖ ਵਗੈਰਾ, ਜਾਂ ਜਿਹੜੇ ਨਹੀਂ ਉਹ ਸੀ ਨਾਵਲ।
ਹੂੰ। ਜਾਂ ਲੋਕ ਗੀਤਾਂ ਦੇ ਹੋਣ, ਨਾਵਲ ਵੱਡੇ।
ਹਾਂਜੀ, ਤੇ ਜਿਹੜੇ ਰਸਾਲੇ ਵੀ ਹੁੰਦੇ ਸੀ ਉੱਥੇ, ਉਹ ਮੈਂ ਪੜ੍ਹਨ ਨੂੰ ਲਿਜਾਂਦੀ ਸੀ।
ਹੂੰ
ਤੇ ਮੈਂ ਲਿਖਦੀ ਤਾਂ ਛੋਟੇ ਹੁੰਦੇ ਹੀ ਸੀ, ਪਰ ਉਦੋਂ ਘਰ ਦੇ ਤਾਂ ਖਿਆਲ ਹੀ ਨਹੀਂ ਕਰਦੇ ਹੁੰਦੇ, ਉਹ ਤਾਂ ਕਹਿੰਦੇ ਬਸ ਪੜ੍ਹ ਲਓ ਵੀ, ਨਾ ਹੀ ਆਪਾਂ ਨੂੰ ਪਤਾ ਸੀ ਵੀ ਇੱਦਾਂ ਆਪਾਂ ਜਿਹੜੇ ਲਿਖਦੇ ਆ ਇਹ ਮਨੋਂ ਹੀ ਗੱਲਾਂ ਔੜਦੀਆਂ ਤੇ ਇਵੇਂ ਲੇਖਕ ਬਣ ਜਾਈਦਾ।
ਹੂੰ ਹੂੰ। ਆਪਣੇ ਮਨ ਦੇ ਵਲਵਲਿਆਂ ਨੂੰ ਤੁਸੀਂ ਲਿਖਦੇ ਰਹੇ ਹੋ ਉਦਾਂ ਵੈਸੇ ਹਨਾ, ਵੀ ਕਦੇ ਖੁਸ਼ੀ ਵਾਲਾ ਆ ਗਿਆ, ਕਦੇ ਮਤਲਬ ਕੋਈ ਜਿੱਦਾਂ ਕਹਿੰਦੇ ਹੁੰਦੇ ਸਹੇਲੀਆਂ ਚਲੇ ਗਈਆਂ ਹਨਾ, ਉਹਨਾਂ ਨੂੰ ਯਾਦ ਕਰਕੇ ਲਿਖ ਲਿਆ, ਜਾਂ ਮਤਲਬ ਕੋਈ ਪ੍ਰੋਗਰਾਮ ਆ ਗਿਆ, ਜਿੱਦਾਂ ਆਪਣੇ ਗੁਰਪੁਰਬ ਆ ਗਿਆ, ਜਾਂ ਆਪਾਂ ਉਦੋਂ ਕੁਛ ਨਾ ਕੁਛ ਲਿਖਦੇ ਰਹਿੰਦੇ ਹੁੰਦੇ ਸੀ।
ਹਾਂਜੀ, ਬਿਲਕੁਲ। ਜੀ।
ਤੇ ਤੁਸੀਂ ਕਿਹੜੀ ਚੀਜ਼ ਨੂੰ ਜ਼ਿਆਦਾ ਤਰਜੀਹ ਦਿੱਤੀ ਸੀ?
ਹਾਂਜੀ।
ਮੈਂ ਤੁਹਾਨੂੰ ਦੱਸਦੀ ਆ ਵੀ ਮੇਰੇ ਕੋਲੇ ਨਾ ਪਿਛਲੇ ਮਹੀਨੇ ਮਤਲਬ ਮੇਰੀ ਫਰੈਂਡ ਆਈ ਰਾਮੂ ਵਾਲੇ ਤੋਂ, ਤੇ ਉਹ ਨਾਲ ਨਾ ਉਹ ਮੇਰੇ ਸਟੇਟਸ ਵਗੈਰਾ ਵੇਂਹਦੀ ਰਹਿੰਦੀ ਵੀ ਮੈਂ ਉਹ ਕਵਿਤਾਵਾਂ ਲੈ ਕੇ ਪਾਈਆਂ ਹਨਾ, ਤੇ ਉਹ ਨਾਲ ਨਾ ਲੈਟਰ ਲੈ ਕੇ ਆਈ 1993 ਦਾ, ਜਿਹੜਾ ਮੈਂ ਉਹਨੂੰ ਪਾਇਆ ਸੀ ਲੈ ਕੇ।
ਹੂੰ ਹੂੰ ਜੀ। ਇੰਨਾ ਪਿਆਰ ਉਦੋਂ ਦਾ ਸਾਂਭਿਆ।
ਹਾਂਜੀ, ਤੇ ਉਹਦੇ ਵਿੱਚ ਵੀ ਮੇਰੇ 4 ਸ਼ੇਅਰ ਲਿਖੇ ਹੋਏ ਸੀਗੇ।
ਹੂੰ। ਕਿਆ ਬਾਤ ਆ।
ਫਿਰ ਮੈਨੂੰ ਦਿਮਾਗ 'ਚ ਆਇਆ ਵੀ ਮੈਂ ਵੀ ਆਏਂ ਤਾਂ ਮੈਨੂੰ ਪਤਾ ਸੀ ਵੀ ਮੈਂ 6ਵੀਂ ਕਲਾਸ ਤੋਂ ਜਿਹੜਾ ਪੜ੍ਹਿਆ ਸਾਹਿਤ, ਫਿਰ ਚਲੋ ਵਿੱਚ ਦੀ ਲਿਖ ਲੁਖ ਲਿਆ ਹਨਾ, ਤੇ ਵੀ ਇਹਦੇ ਵਿੱਚ ਮੈਂ ਆਹ ਸ਼ੇਅਰ ਵੀ ਲਿਖੇ ਹੋਏ ਆ ਜਿਹੜੇ ਮੈਨੂੰ ਯਾਦ ਹੀ ਨਹੀਂ ਸੀ।
ਹੂੰ ਹੂੰ। ਕੀਮਤੀ ਤੋਹਫਾ, ਮੈਨੂੰ ਲੱਗਦਾ ਵੀ ਉਹ ਸਭ ਤੋਂ ਜ਼ਿਆਦਾ ਕੀਮਤੀ ਤੋਹਫਾ ਅੱਜ ਲਈ ਦਿਨ।
ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ। ਤੇ ਪਰ ਫਿਰ ਮੈਂ ਉਹਦੀ ਫੋਟੋ ਖਿੱਚ ਲਈਆਂ ਤੇ ਉਹ ਲੈਟਰ ਨਹੀਂ ਉਹਨੇ ਮੈਨੂੰ ਦਿੱਤੀ, ਸ਼ਾਇਦ ਉਹਨੂੰ ਵੀ ਓਨਾ ਹੀ ਮੋਹ ਹੋਵੇ ਹਨਾ ਵੀ ਮੈਨੂੰ ਆਈ ਸੀ।
ਹੂੰ ਹੂੰ ਜੀ। ਹੂੰ।
ਤੇ ਮੈਂ ਉਹਨੂੰ ਇੰਨਾ ਕਹਿਤਾ ਵੀ ਇਹਨੂੰ ਤੁਸੀਂ ਉਹਦੇ ਵਿੱਚ ਜੜਾ ਲਿਓ, ਲੈਮੀਨੇਸ਼ਨ ਕਰਾ ਲਿਓ ਜ਼ਰੂਰ।
ਲੈਮੀਨੇਸ਼ਨ ਕਰਵਾ ਲੈ। ਹੂੰ।
ਹਾਂਜੀ, ਤੇ ਮੈਂ ਉਹ ਸਟਾਰਟਿੰਗ ਉੱਥੋਂ ਹੀ ਕੀਤੀ ਸੀ ਸਾਹਿਤ ਦੀ।
ਯਾਦ ਆ ਉਹ ਸ਼ੇਅਰ?
ਉਹ ਸ਼ੇਅਰ ਤਾਂ ਮੈਨੂੰ ਨਹੀਂ ਹੁਣ ਯਾਦ, ਤੇ ਮੈਂ ਫੇਰ ਜਦੋਂ ਕਿਤੇ ਦੁਬਾਰਾ ਆਏ ਆਪਾਂ ਜ਼ਰੂਰ ਸਾਂਝੇ ਕਰਾਂਗੇ।
ਹੂੰ। ਜੀ ਹੈ ਜੀ, ਸਦਕੇ।
ਹਾਂਜੀ
ਤੇ ਭੈਣੇ ਹੁਣ ਆ ਰਹੀ ਹੈ ਤੁਹਾਡੀ ਇੱਕ ਕਿਤਾਬ, ਹਨਾ, ਤੂੰ ਆਵੀਂ।
ਜੀ।
ਕਿਤਾਬ ਵਾਲੇ ਬੰਨੇ ਨੂੰ ਕਿਵੇਂ ਹੁਣ ਚਾਲਾ ਪਾਇਆ? ਕਿਉਂਕਿ ਹੁਣ ਸਹੁਰਾ ਪਰਿਵਾਰ ਵੀ ਆ, ਡਾਕਟਰੀ ਵੀ ਆ, ਇਹ ਲੇਖਣੀ ਵੀ ਆ, ਤਿੰਨੇ ਚੀਜ਼ਾਂ ਮੈਨੇਜ ਕਿਵੇਂ ਕਰਦੇ ਹੋ? ਕਿਉਂਕਿ ਇਹ ਮੈਨੂੰ ਲੱਗਦਾ ਹੁੰਦਾ ਕਿ ਮੈਂ ਤਾਂ ਇੱਕੋ ਬੰਨੇ ਧਿਆਨ ਦੇ ਸਕਦੀ ਹਾਂ, ਹਨਾ, ਤੁਸੀਂ ਸਾਰੇ ਬੰਨੇ ਕਿਵੇਂ ਧਿਆਨ ਦਿੰਦੇ ਹੋ?
ਦੇਖੋ ਜੀ, ਜਿਹੜੀ ਤਾਂ ਆਪਣੇ ਕੰਮ ਕਾਜ ਨੇ ਉਹ ਤਾਂ ਆਪਣਾ ਮੁੱਖ ਕਿੱਤਾ ਏ, ਕੋਈ ਵੀ ਆ, ਕੋਈ ਜੋਬ ਤੇ ਆ, ਕੋਈ ਆਪਦਾ ਕਰੀ ਜਾਂਦਾ।
ਹੂੰ ਜੀ।
ਪਰ ਜਿਹੜੀ ਲੇਖਣੀ ਆ ਇਹ ਮਤਲਬ ਇੱਕ ਫੁਰਨਾ ਹੀ ਫੁਰਦਾ, ਇਹ ਆਪਾਂ ਨੂੰ ਕੋਈ ਸੋਚ ਵਿਚਾਰ ਕੇ ਜਾਂ ਆਪਾਂ ਨੂੰ ਟਾਈਮ ਕੱਢ ਕੇ ਬਹਿਣਾ ਨਹੀਂ ਪੈਂਦਾ ਇਹਦੇ ਲਈ।
ਹੂੰ ਹੂੰ
ਤੁਹਾਨੂੰ ਕੁਛ ਕੁ ਪਲਾਂ ਦਾ, ਸਕਿੰਟਾਂ ਦਾ ਉਹ ਚੀਜ਼ ਔੜਦੀ ਆ ਤੇ ਫਿਰ ਉਹ ਆਪਾਂ ਜਿਹੜੀ ਆ ਉਹ ਉਦੋਂ ਹੀ ਜੇ ਤਾਂ ਉਤਾਰ ਲਓ ਕਿਸੇ ਵੀ ਚੀਜ਼ ਤੇ ਉਹਨੂੰ, ਤਾਂ ਉਹ ਤੁਹਾਡੀ ਇੱਕ ਰਚਨਾ ਬਣ ਜਾਂਦੀ ਆ।
ਜੀ। ਹੂੰ ਜੀ।
ਜੇ ਉਹਨੂੰ ਭੁੱਲ ਜਾਓ ਤਾਂ ਬਸ ਉਹ ਕੁਛ ਸਕਿੰਟਾਂ ਦਾ ਹੀ ਆ। ਇਹਦੇ ਲਈ ਮੈਨੂੰ ਸਮਾਂ ਨਹੀਂ ਕੱਢਣਾ ਪੈਂਦਾ ਲੇਖਣੀ ਲਈ।
ਸਰਬਜੀਤ ਜੀ, ਇੱਕ ਗੱਲ ਹੋਰ ਹੈ, ਜਿਹੜਾ ਵੀ ਲੇਖਕ ਬਣਦਾ ਉਹਨਾਂ ਦੇ ਘਰ ਦੇ ਵਿੱਚ ਇੱਕ ਹਾਂ ਪੱਖੀ ਹੁੰਦਾ, ਇੱਕ ਨਾ ਪੱਖੀ ਹੁੰਦਾ, ਹਨਾ?
ਜੀ। ਹੂੰ
ਜਿਹੜੀ ਤੁਹਾਡੀ ਲੇਖਕਤਾ ਸਭ ਤੋਂ ਪਹਿਲਾਂ ਪੜ੍ਹਦਾ ਕੌਣ ਆ, ਕੀ ਵਿੱਚ ਕਮੀ ਆ ਉਹ ਦੱਸਣ ਵਾਲਾ, ਹਨਾ? ਪਹਿਲਾ ਸਰੋਤਾ ਕਹਿ ਲਓ ਜਾਂ ਦਰਸ਼ਕ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਿਹੜਾ ਕਹਿੰਦਾ ਵੀ ਇਹ ਵਾਧੂ ਕੰਮਾਂ 'ਚ ਲੱਗੀ ਆ?
ਹੂੰ ਹੂੰ ਇਹ ਸਵਾਲ ਥੋੜਾ ਔਖਾ।
ਨਹੀਂ
ਹੁਣ ਜਿਹੜੇ ਮਤਲਬ ਅੱਧੇ ਰੁੱਸ ਜਾਣਗੇ ਫਿਰ।
ਨਹੀਂ ਨਹੀਂ, ਜਦੋਂ ਤੁਸੀਂ, ਮੈਂ ਘਰ ਘਰ ਦੀ ਗੱਲ ਕਰਦੀ ਹਾਂ, ਆਪਾਂ ਬਾਹਰ ਦੀ ਜਾਂਦੇ ਨਹੀਂ, ਕਿਉਂਕਿ ਬਾਹਰ ਤੇ ਸਾਰੇ ਸੰਸਾਰ ਕਿਉਂਕਿ ਇੱਕੋ ਤਰ੍ਹਾਂ ਦਾ ਹੈ ਹੀ ਨਹੀਂ ਨਾ।
ਹਾਂਜੀ, ਹਾਂ।
ਪਰਿਵਾਰ ਦੇ ਵਿੱਚ
ਮੈਂ ਤੁਹਾਨੂੰ ਦੱਸਦੀ ਵੀ ਸਾਡਾ ਪਰਿਵਾਰ ਬਹੁਤ ਛੋਟਾ ਹੈ, ਕਿਉਂਕਿ ਮੇਰੀ ਫੈਮਿਲੀ ਬਾਹਰ ਰਹਿੰਦੀ ਆ।
ਹੂੰ। ਕੌਣ ਕੌਣ ਆ? ਵਾਹ।
ਹਾਂਜੀ, ਬੇਟਾ ਵੀ ਬਾਹਰ ਹੈ, ਮੇਰੇ ਸਹੁਰੇ ਬਾਹਰ ਨੇ, ਇੱਧਰ ਵੀ ਆ ਜਾਂਦੇ ਨੇ ਹਨਾ।
ਹੂੰ। ਜੀ।
ਸਹੁਰੇ ਮੇਰੇ ਫਰੀਦਕੋਟ ਆ, ਮੋਗੇ ਅਸੀਂ ਜੋਬ ਕਰਦੇ ਕਰਕੇ ਸੈੱਟ ਹੋ ਗਏ।
ਹੂੰ।
ਅਸੀਂ ਬਾਹਰ ਆ, ਫੈਮਿਲੀ ਮੇਰੀ ਬਾਹਰ ਹੈ, ਤੇ ਉਹਨਾਂ ਦੇ ਬਾਹਰ ਗਿਆ ਤੋਂ ਹੀ ਮੈਂ ਲਿਖਣ ਲੱਗੀ ਆ। ਜਿਹੜਾ ਵੀ ਮੇਨ ਮੈਂ ਮਤਲਬ ਆਪਾਂ ਜਿਵੇਂ ਅਖਬਾਰਾਂ ਵਗੈਰਾ 'ਚ ਹਾਂ ਨਾ ਜਾਣ ਲੱਗ ਗਈਆਂ ਰਚਨਾਵਾਂ।
ਕਲਮ ਨੂੰ ਜ਼ਿਆਦਾ ਫੜਿਆ। ਹੂੰ। ਹੂੰ।
ਫਿਰ ਸਾਡੀ ਜਿਹੜੀ ਸਿਰਜਣਾ ਸਭਾ ਆ ਗਈ, ਫਿਰ ਇਹ ਹੁਣ ਮੇਰਾ ਪਰਿਵਾਰ ਨੇ ਸਾਰਾ ਸਿਰਜਣਾ ਸਭਾ ਟੀਮ ਜਿਹੜੀ
ਹੂੰ। ਪਹਿਲਾਂ ਸਿਰਜਣਾ ਸਭਾ ਵੱਲ ਨੂੰ ਬਾਅਦ ਚ ਹੀ ਆਵਾਂਗੇ, ਪਹਿਲਾਂ ਪਹਿਲਾਂ ਘਰ ਦੀ ਗੱਲ ਸ਼ੁਰੂ ਕਰਕੇ ਖਤਮ ਕਰੀਏ।
ਮੈਂ ਉਹ ਉੱਥੇ ਹੀ ਲੈ ਕੇ ਆਉਣੀ ਗੱਲ, ਕਿਉਂਕਿ ਹੁਣ ਇਹ ਪਰਿਵਾਰ ਹੀ ਮੇਰੀ ਉਹ ਲਿਖਤ ਪੜ੍ਹਦਾ, ਉਹ ਗਲਤੀਆਂ ਕੱਢਦੇ ਨੇ ਇਹ।
ਹੂੰ। ਅੱਛਾ ਜੀ। ਹੋਣ ਵਾਲੇ ਕੱਢਦੇ ਆ।
ਹਾਂਜੀ,
ਤੇ ਪਹਿਲਾਂ
ਪਹਿਲਾਂ ਬਸ ਉਹੀ ਲਿਖਤਾਂ ਹੁਣ ਜਿਹੜੀਆਂ ਮੈਂ ਮਤਲਬ ਉਹ ਕੀਤੀਆਂ ਹੈਗੀਆਂ, ਇਹ ਸ਼ੋਅ ਆਫ ਜਿਹਨੂੰ ਕਹਿ ਲਈਏ ਆਪਾਂ, ਲਿਆਏ ਹੈਗੇ ਆ ਪਾਠਕਾਂ 'ਚ।
ਇਕੱਠੀਆਂ ਕੀਤੀਆਂ। ਹੂੰ। ਹੂੰ। ਸਾਹਿਤ ਸਭਾ ਦੇ ਨਾਲ ਕਦੋਂ ਦੇ ਜੁੜੇ ਆ?
ਹੋ ਗਏ 2 ਸਾਲ।
2 ਸਾਲ।
ਹਾਂਜੀ।
ਤਾਂ ਕਿਵੇਂ ਇਹਨਾਂ ਨਾਲ ਜੁੜਨਾ ਕਿਵੇਂ ਹੋਇਆ?
ਜੁੜਨਾ ਗੁਰਵਿੰਦਰ ਭੈਣ ਸਾਡੇ ਵੱਧਣੀ ਕਲਾਂ ਤੋਂ ਸ਼ਾਇਰਾ ਨੇ, ਤੇ ਇਹ ਜਿਹੜਾ ਹੈਗਾ ਬਰਨਾਲਾ ਸਭਾ, ਸਾਡੀ ਸਿਰਜਣਾ ਸਭਾ ਬਰਨਾਲਾ, ਅੰਜਨਾ ਮੈਨਨ ਜੀ, ਮਨਦੀਪ ਭਦੌੜ ਜੀ ਨੇ ਉਹਦੇ ਸਰਪ੍ਰਸਤ, ਤੇ ਇਹ ਜਾਂਦੇ ਸੀ ਉਹਨਾਂ ਦੇ ਸਮਾਗਮਾਂ 'ਚ, ਕਿਉਂਕਿ ਇਹਨਾਂ ਦੀ ਪਹਿਲੀ ਪੁਸਤਕ ਜਿਹੜੀ ਹੈਗੀ ਆ ਬਿਰਹਾ ਦੀ ਹੂਕ, ਉਹ ਉੱਥੇ ਰਿਲੀਜ਼ ਹੋਈ ਸੀ।
ਕੀ? ਹੂੰ। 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 ਜੀ।
ਤੇ ਉਹ ਹੈਗੀ ਆ ਕੱਲੀ ਜਾਣੀ ਦੀ ਔਰਤਾਂ ਦੀ ਸਭਾ ਹੀ ਕਹਿ ਸਕਦੇ ਆ ਆਪਾਂ, ਉਹਦੇ 'ਚ ਔਰਤਾਂ ਹੀ ਨੇ ਸਾਰੀਆਂ ਜਿਹੜੀਆਂ ਚਲਾ ਰਹੀਆਂ ਉਹਨੂੰ ਸਾਹਿਤ ਸਭਾ ਨੂੰ।
ਹੂੰ। ਠੀਕ ਹੈ ਜੀ।
ਤੇ ਉੱਥੇ ਫਿਰ ਇਹਨਾਂ ਨੇ ਮੈਨੂੰ ਸੱਦਾ ਦਿੱਤਾ ਜਦੋਂ ਅਸੀਂ ਇੱਕ ਵਾਰੀ ਮੋਗੇ ਸਮਾਗਮ ਤੇ ਇਕੱਠੇ ਹੋਏ ਵੀ ਆਪਾਂ ਨਾ ਇਦਾਂ ਕਰਕੇ ਬਰਨਾਲਾ ਚੱਲਣਾ ਹੈਗਾ।
ਹੂੰ। ਹੂੰ।
ਫਿਰ ਉਹਨਾਂ ਨੇ ਜਿਹੜਾ ਹੌਲੀ ਹੌਲੀ ਜਦੋਂ ਸਾਡਾ ਇੱਧਰ ਵੇਖਿਆ, ਕੰਮ ਦੇਖਿਆ ਹਨਾ, ਵੀ ਸਾਨੂੰ ਐਡ ਕਰ ਲਿਆ ਮੈਨੂੰ ਉਹਦੇ ਵਿੱਚ ਸਭਾ 'ਚ, ਗੁਰਵਿੰਦਰ ਭੈਣ ਤਾਂ ਪਹਿਲਾਂ ਹੀ ਸੀਗੇ ਉਹਨਾਂ ਨਾਲ, ਤੇ ਫਿਰ ਸਾਨੂੰ ਉਹਨਾਂ ਨੇ ਮੋਗਾ ਦੀ ਵਾਗਡੋਰ ਜਿਹੜੀ ਉਹ ਦੇ ਦਿੱਤੀ।
ਹੂੰ। ਵੀ ਆਪਦੇ ਇਲਾਕੇ ਨੂੰ ਸਾਂਭੋ ਸਮੇਟੋ।
ਹਾਂਜੀ, ਕਹਿੰਦੇ ਤੁਸੀਂ ਇੱਧਰ ਤੁਸੀਂ ਇਹਨੂੰ ਚਲਾਓ ਤੇ ਵੀ ਆਪਾਂ ਹੋਰ ਨਾਲ ਜਿਹੜੇ ਜੋੜੀਏ, ਹਾਂਜੀ ਨਾਲ ਜੋੜੀਏ, ਕਿਉਂਕਿ ਉਹ ਬਹੁਤ ਜ਼ਿਆਦਾ ਉਹਨਾਂ ਦਾ ਇਹੀ ਹੈਗਾ ਵੀ ਮਕਸਦ ਪੰਜਾਬੀ ਮਾਂ ਬੋਲੀ ਨੂੰ ਅੱਗੇ ਲਿਆਈਏ, ਮਰਨ ਨਾ ਦੇਈਏ ਇਹਨੂੰ, ਲੰਗੜੀ ਲੂਲੀ ਨਹੀਂ ਕਰਨਾ, ਉੱਤੋਂ ਬਿੰਦੀਆਂ ਕੰਨੇ ਖਾ ਕੇ।
ਹੂੰ। ਨਵੀਂ ਪਨੀਰੀ ਜੋੜੀ। ਹਾਂ। ਹੂੰ ਹੂੰ ਹੂੰ। ਮੇਰੇ ਵਰਗੇ ਵੀ ਖਾ ਜਾਂਦੇ ਕਈ।
ਹਾਂਜੀ, ਉੱਥੋਂ ਫਿਰ ਮੈਂ ਇੱਧਰ ਜ਼ਿਆਦਾ ਹੁਣ ਹੋ ਗਿਆ ਰੁਝਾਨ।
ਠੀਕ ਆ ਜੀ। ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲੈ ਲਈਏ, ਫਿਰ ਸਾਹਿਤ ਸਭਾ ਦੀ ਸਾਰੀ ਗੱਲ, ਫਿਰ ਤੁਹਾਡੀਆਂ ਲਿਖਤਾਂ ਨੂੰ ਆਪਾਂ ਲੈ ਕੇ ਰੂਬਰੂ ਹੋਵਾਂਗੇ।
ਹਾਂਜੀ, ਜ਼ਰੂਰ।
ਸੋ ਇੱਕ ਛੋਟੀ ਜਿਹੀ ਬ੍ਰੇਕ ਤੋਂ ਪਾਰ ਮੈਂ ਇਸ ਵਿਹੜੇ ਦੇ ਵਿੱਚ ਆਵਾਂਗੀ ਤੇ ਸਰਬਜੀਤ ਭੈਣ ਜੀ ਹੁਣਾਂ ਨਾਲ ਤੇ ਬਾਕੀ ਪਰਿਵਾਰ ਦੇ ਜੀਆਂ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ।
ਸੋ ਜਾਣਾ ਨਹੀਂ ਜੀ, ਇੱਕ ਛੋਟੀ ਜਿਹੀ ਬ੍ਰੇਕ ਦੇ ਨਾਲ ਹੀ ਰੂਬਰੂ ਹੋਵਾਂਗੇ।